ਸਵਾਗਤ ਕਰਦੇ ਹਾਂ ਦੋਸਤੋ ਤੁਹਾਡਾ ਆਪਣੇ ਚੈਨਲ Moosa Talk ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਤੇ ਨਵੀਂ ਅਪਡੇਟ ਦੇ ਨਾਲ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਗੁਲਾਬ ਸਿੱਧੂ ਸਿੱਧੂ ਮੂਸੇਵਾਲੇ ਬਾਈ ਦਾ ਇੱਕ ਚੰਗਾ ਦੋਸਤ ਸੀ ਅਤੇ ਸਿੱਧੂ ਮੂਸੇਵਾਲੇ ਬਾਈ ਦੀ ਡੈਥ ਤੋਂ ਬਾਅਦ ਸਿੱਧੂ ਮੂਸੇਵਾਲੇ ਬਾਈ ਦੇ ਇਨਸਾਫ ਦੀ ਵੀ ਗੱਲ ਕਰਦਾ ਰਹਿੰਦਾ ਹੈ ਸਮੇਂ-ਸਮੇਂ ਤੇ, ਅਤੇ ਇਸ ਕਰਕੇ ਸਿੱਧੂ ਮੂਸੇਵਾਲੇ ਦੇ ਫੈਨਜ਼ ਅਤੇ ਸਿੱਧੂ ਆਰਮੀ ਗੁਲਾਬ ਸਿੱਧੂ ਬਾਈ ਦੀ ਡਟ ਕੇ ਸਪੋਰਟ ਕਰਦੀ ਹੈ। ਪਰ ਦੋਸਤੋ, ਹੁਣ ਗੁਲਾਬ ਸਿੱਧੂ ਬਾਈ ਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਗੁਲਾਬ ਸਿੱਧੂ ਬਾਈ ਨੇ ਰੀਸੈਂਟਲੀ ਇੱਕ ਈਪੀ ਰਿਲੀਜ਼ ਕੀਤੀ ਹੈ, ਜਿਸ ਦੇ ਲਿਰਿਕਸ ਲਿਖੇ ਨੇ ਗਿੱਲ ਰੌਂਤੇ ਬਾਈ ਨੇ, ਅਤੇ ਗੁਲਾਬ ਸਿੱਧੂ ਦੀ ਇਸ ਈਪੀ ਦੇ ਵਿੱਚ ਚਾਰ ਗੀਤ ਨੇ, ਜਿਸ ਵਿੱਚ ਅਖਬਾਰ, ਜਹਾਜ਼, ਪੁੱਤ ਮਾਲਕਾ, ਪੰਜਾਬ ਬੋਲਦਾ। ਤਾਂ ਦੋਸਤੋ, ਇਸ ਈਪੀ ਦਾ ਨਾਮ ਰੱਖਿਆ ਗਿਆ ਹੈ ਪੰਜਾਬ ਬੋਲਦਾ। ਅਤੇ ਹੁਣ ਸਿੱਧੂ ਮੂਸੇਵਾਲੇ ਦੇ ਦੋਸਤ ਅਬਰੀਤ ਸਿੱਧੂ ਨੇ, ਜੋ ਕਿ ਸਿੱਧੂ ਮੂਸੇਵਾਲੇ ਦੇ ਬਚਪਨ ਦਾ ਦੋਸਤ ਹੈ ਅਤੇ ਸਿੱਧੂ ਮੂਸੇਵਾਲੇ ਦੇ ਨਾਲ ਚੰਗੀ ਸਾਂਝ ਹੈ, ਅਤੇ ਅਬਰੀਤ ਸਿੱਧੂ ਨੇ ਆਪਣੇ ਇੰਸਟਾਗ੍ਰਾਮ ਦੇ ਉੱਤੇ ਇੱਕ ਪੋਸਟ ਪਾ ਕੇ ਗੁਲਾਬ ਸਿੱਧੂ ਬਾਈ ਦੀ ਈਪੀ, ਜੋ ਕਿ ਪੰਜਾਬ ਬੋਲਦਾ ਰਿਲੀਜ਼ ਹੋਈ ਹੈ, ਉਸ ਦੀ ਸਪੋਰਟ ਕੀਤੀ ਹੈ ਅਤੇ ਆਪਣੀ ਸਟੋਰੀ ਦੇ ਉੱਤੇ ਲਗਾ ਕੇ ਲਿਖਿਆ ਹੈ, ਹੁਣ ਜੇ ਸਾਰੀ ਈਪੀ ਸ਼ੇਅਰ ਨਾ ਕੀਤੀ ਤਾਂ ਕੱਲ੍ਹ ਨੂੰ ਉੱਠ ਕੇ ਇਹ ਨਾ ਕਹਿ ਦਿਓ ਕਲਾਕਾਰ ਤਾਂ ਜੀ ਚੰਗੇ ਗਾਣੇ ਕਰਦੇ ਨਹੀਂ। ਦੇਖ ਲੈਂਦੇ ਆ ਕਿੰਨੇ ਲੋਕ ਜੋ ਪੰਜਾਬ ਹਮਦਰਦੀ ਦੀ ਗੱਲ ਕਰਦੇ ਨੇ, ਹੋਰ ਗੀਤਾਂ ਤੇ ਤਾਂ ਨੱਚ ਲੈਂਦੇ ਨੇ, ਪਰ ਇਹ ਜੋ ਗੀਤ ਪੰਜਾਬ ਦੇ ਹਾਲਾਤਾਂ ਨੂੰ ਬਿਆਨ ਕਰਦੇ ਨੇ, ਇਹਨਾਂ ਗਾਣਿਆਂ ਨੂੰ ਬਹੁਤ ਸੋਹਣੇ ਤਰੀਕੇ ਦੇ ਨਾਲ ਗਾਇਆ ਅਤੇ ਗਿੱਲ ਰੌਂਤੇ ਬਾਈ ਨੇ ਬਹੁਤ ਸੋਹਣੇ ਤਰੀਕੇ ਦੇ ਨਾਲ ਲਿਖਿਆ। ਤਾਂ ਦੋਸਤੋ, ਆਪਣੀ ਇਸ ਸਟੋਰੀ ਦੇ ਵਿੱਚ ਅਬਰੀਤ ਸਿੱਧੂ ਨੇ ਗਿੱਲ ਰੌਂਤੇ ਬਾਈ ਅਤੇ ਗੁਲਾਬ ਸਿੱਧੂ ਬਾਈ ਨੂੰ ਇਸ ਪ੍ਰੋਜੈਕਟ ਦੇ ਲਈ ਵਧਾਈਆਂ ਦਿੱਤੀਆਂ ਅਤੇ ਕਿਹਾ ਕਿ ਧੰਨਵਾਦ ਬਾਈ ਜੋ ਤੁਸੀਂ ਹਵਾ ਦੇ ਉਲਟ ਚੱਲ ਰਹੇ ਹੋ। ਇਸ ਗਾਣੇ ਵਿੱਚ ਕੱਲੀ ਕੱਲੀ ਗੱਲ ਨੇ ਕੀਲ ਕੇ ਰੱਖ ਦਿੱਤਾ। ਰੱਬ ਨਾਲ ਨਾਰਾਜ਼ਗੀ ਤੋਂ ਲੈ ਕੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਗੱਲ, ਜਵਾਨੀ ਦੀ ਗੱਲ, ਪਿੰਡਾਂ ਦੀ ਗੱਲ ਕੀਤੀ ਹੈ। ਇਹ ਕੰਮ ਕਰਨ ਲਈ ਹੌਸਲਾ ਚਾਹੀਦਾ ਤੇ ਨਾਲ ਦੁੱਖ ਜੋ ਹਰ ਇੱਕ ਬੰਦੇ ਨੂੰ ਹੈ, ਪਰ ਹਿੰਮਤ ਕੋਈ ਕੋਈ ਵਿਰਲਾ ਹੀ ਕਰਦਾ। ਇਸ ਤਰ੍ਹਾਂ ਦੇ ਗਾਣੇ ਕਰਨ ਲਈ ਪੰਜਾਬੀ ਇੰਡਸਟਰੀ ਦੇ ਵਿੱਚੋਂ ਕੋਈ ਬੋਲਦਾ ਤੱਕ ਨਹੀਂ, ਪਰ ਤੁਸੀਂ ਗੀਤ ਕੀਤੇ, ਬਹੁਤ ਬਹੁਤ ਧੰਨਵਾਦ। ਤਾਂ ਦੋਸਤੋ, ਇਹ ਸੀ ਸਿੱਧੂ ਮੂਸੇਵਾਲੇ ਦੇ ਦੋਸਤ ਅਬਰੀਤ ਸਿੱਧੂ ਦੀ ਇੰਸਟਾ ਸਟੋਰੀ, ਜਿਸ ਦੇ ਵਿੱਚ ਉਸਨੇ ਪੰਜਾਬ ਬੋਲਦਾ ਈਪੀ ਦੀ ਸਪੋਰਟ ਕੀਤੀ ਹੈ। ਤਾਂ ਦੋਸਤੋ, ਸਾਨੂੰ ਵੀ ਚਾਹੀਦਾ ਹੈ ਕਿ ਗੁਲਾਬ ਸਿੱਧੂ ਅਤੇ ਗਿੱਲ ਰੌਂਤੇ ਦੇ ਇਸ ਪ੍ਰੋਜੈਕਟ ਦੀ ਸਪੋਰਟ ਕਰੀਏ ਅਤੇ ਇਸ ਨੂੰ ਵੱਧ ਤੋਂ ਵੱਧ ਸੁਣੀਏ, ਜਿਸ ਵਿੱਚ ਪੰਜਾਬ ਦੀ ਗੱਲ ਕੀਤੀ ਗਈ ਹੈ ਗਿੱਲ ਰੌਂਤੇ ਅਤੇ ਗੁਲਾਬ ਸਿੱਧੂ ਬਾਈ ਵੱਲੋਂ। ਤਾਂ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ? ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਅਤੇ ਜੇਕਰ ਤੁਸੀਂ ਸਿੱਧੂ ਮੂਸੇਵਾਲੇ ਬਾਈ ਦੇ ਪੱਕੇ ਫੈਨ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਕਮੈਂਟ ਬਾਕਸ ਵਿੱਚ ਜਸਟਿਸ ਫੋਰ ਸਿੱਧੂ ਮੂਸੇਵਾਲਾ ਲਿਖਣਾ ਨਾ ਭੁੱਲਣਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਨਾਲ। ਧੰਨਵਾਦ।